ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਾਡੇ ਪੂਜਨੀਕ ਡਾਕਟਰ ਅਮਰਜੀਤ ਸਿੰਘ ਅੱਜ ਮਿਤੀ 18/11/24 ਨੂੰ ਸਵੇਰੇ ਤਕਰੀਬਨ 1:30 ਵਜੇ ਸਵਰਗ ਸਿਧਾਰ ਗਏ ਹਨ। ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ, 19 ਤਰੀਕ ਨੂੰ ਸਵੇਰੇ 10 ਵਜੇ ਜਾਗੋਵਾਲ ਬੇਟ ਦੀ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ। ਸੋ ਆਪ ਸਭ ਜੀ ਨੂੰ ਬੇਨਤੀ ਹੈ ਕਿ ਆਪ ਸਮੇਂ ਸਿਰ ਪਹੁੰਚ ਕੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚਣ ਦੀ ਕਿਰਪਾ ਕਰੋ। ਡਾਕਟਰ ਸਾਹਿਬ ਇੱਕ ਬੜੇ ਮਿਹਨਤੀ ਔਰ ਮਿਲਣਸਾਰ ਦੇ ਸੁਭਾਅ ਦੇ ਮਾਲਕ ਸਨ। ਉਹ ਸਦਾ ਹੀ ਪ੍ਰਭੂ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ। ਉਹ ਸਾਧੂ ਸੁਭਾਅ ਦੇ ਸਨ ਅਤੇ ਗਰੀਬਾਂ ਦੇ ਦੁੱਖ ਸੁੱਖ ਦੇ ਵਿੱਚ ਭਾਗੀ ਰਹਿੰਦੇ ਸਨ। ਜਦੋਂ ਦੁਨੀਆ ਨੇ, ਲੋਕਾਂ ਨੇ ਡਾਕਟਰ ਸਾਹਿਬ ਦੀ ਮੌਤ ਬਾਰੇ ਸੁਣਿਆ ਤਾਂ ਸਭ ਦੇ ਜਿਹੜੇ ਆ ਦਿਲ ਵਲੂੰਧਰੇ ਗਏ। ਇਹੋ ਜਿਹੀਆਂ ਸ਼ਖਸੀਅਤਾਂ ਕਦੇ ਕਦੇ ਇਸ ਸੰਸਾਰ ਦੇ ਵਿੱਚ ਆਉਂਦੀਆਂ ਹਨ ਅਤੇ ਇਹ ਜਿਹੜਾ ਘਾਟਾ ਸਾਡੇ ਇਲਾਕੇ ਨੂੰ, ਸਾਡੀ ਪੂਰੀ ਦੁਨੀਆ ਨੂੰ ਇਹ ਪਿਆ, ਇਹ ਪੂਰਾ ਹੋਣ ਵਾਲਾ ਘਾਟਾ ਨਹੀਂ ਹੈ। ਸੋ ਦੁਖੀ ਹਿਰਦੇ ਨਾਲ ਫਿਰ ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ 19 ਤਰੀਕ ਨੂੰ ਸਵੇਰੇ 10 ਵਜੇ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਸਵਰਗੀ ਡਾਕਟਰ ਨੂੰ ਸ਼ਰਧਾ ਦੇ ਫੁੱਲ ਭੇਟ ਕਰੋ। ਧੰਨਵਾਦ।